ਜੁਝਾਰ ਸਿੰਘ ਹੁਣ ਰੋਸ ਵਿੱਚ ਆ ਕੇ ਕਹਿ ਰਹੇ। जब इतना कहा जुल दिया ऐसा शिकनों ने, पेशानी प बल डाले परीशां शिकनों ने। ਜਬ ਇੰਨਾ ਕੁਝ ਕਹਿ ਕੇ ਉਹਨਾਂ ਦਾ ਧੋਖਾ ਨਜ਼ਰ 'ਚ ਆਇਆ ਨਾ, ਵੀਰ ਰਸ ਚੜ੍ਹ ਗਿਆ ਫਿਰ ਸੂਰਮੇ। थे चीं बजबीं लहर जां शीशे में पड़ी थी, माथे पे पसीना था ਜਾਂ ਅਫਸਾਂ ਸੀ ਜੜੀ ਸੀ। ਕਹਿੰਦੇ ਨਾ, ਤਿਉੜੀਆਂ ਪੈ ਗਈਆਂ ਫਿਰ ਮਸਤਕ ਤੇ। ਇਹ ਹੁਣ ਬਖਸ਼ਣਾ ਨਹੀਂ ਜਿਹੜਾ ਗੜ੍ਹੀ ਤੇ ਆ ਗਿਆ। ਜਿਹੜਾ ਗੜ੍ਹੀ ਤੇ ਚੜ੍ਹ ਕੇ ਆਏਗਾ ਨਾ, ਪਿੱਛਾ ਕਰਦਾ, ਜੁਝਾਰ ਸਿੰਘ ਕਹਿੰਦਾ ਹੁਣ ਕੋਈ ਜਾਣ ਨਹੀਂ ਦੇਣਾ। इतने में मुखातिब हुए सतगुरु गुरु गोबिंद, वो साबिर ओ शाकिर वो बहादुर गुरु गोबिंद। ਸਿੰਘਾਂ ਦੀ ਹਾਲਤ ਜਾਣ ਰਹੇ ਆ, ਉਹਨਾਂ ਨੂੰ ਹੌਸਲਾ ਵੀ ਦੇ ਰਹੇ ਆ। ਇਹ ਕਮਾਂਡਰ ਦਾ ਧਰਮ ਹੁੰਦਾ, ਆਪਣੀ ਫੌਜ ਨੂੰ ਸੰਭਾਲ ਕੇ, ਬਚਾ ਕੇ ਲੜਾਉਣਾ ਵੀ ਆ ਤੇ ਤਰੀਕੇ ਨਾਲ, ਇਹ ਨਹੀਂ ਅੱਗ ਦੇ ਮੂੰਹ 'ਚ ਵਾੜ ਦਿਓ। ਰਾਜਨੀਤੀ ਦੇ ਚਾਰ ਪਹਿਲੂ ਨੇ, ਸ਼ਾਮ, ਦਾਮ, ਦੰਡ, ਭੇਦ। 52 ਹੁਕਮਾਂ 'ਚ ਲਿਖਿਆ, ਚਾਰੇ ਸੋਚ ਕੇ ਫੇਰ ਯੁੱਧ ਲੜਨਾ। ਪਾਤਸ਼ਾਹ ਹੁਣ ਸਿੰਘਾਂ ਕੋਲੇ ਆ ਗਏ ਨੇ, ਮੁਖਾਤਬ ਹੋਏ, ਸੰਬੋਧਨ ਹੋ ਕੇ ਕਹਿਣ ਲੱਗੇ, ਸਤਿਗੁਰ ਗੁਰੂ ਗੋਬਿੰਦ, ਸਾਡੇ ਦਸ਼ਮੇਸ਼ ਪਿਤਾ ਜੀ, वो ਸਾਬਰ ਉਹ ਸਾਕਿਰ, ਕਹਿੰਦੇ ਉਹ ਸਬਰ ਕਰਨ ਵਾਲਿਓ, ਉਹ ਸ਼ੁਕਰ ਕਰਨ ਵਾਲਿਓ ਖਾਲਸਿਓ, ਤੁਹਾਡੀ ਸਦਾ ਹੀ ਫਤਿਹ ਰਵੇਗੀ, ਤੁਹਾਡੀ ਮਰਦਾਂ ਦੀ ਕਹਾਣੀ ਦੁਨੀਆ 'ਚ ਚੇਤੇ ਕਰੀ ਜਾਂਦੀ ਰਵੇਗੀ। रस्ते में गवा आए थे दो दुर गुर गोबिंद, बेगम की जगह शांति से पुर गुर गोबिंद। ਭਾਵੇਂ ਦੋ ਸਾਹਿਬਜ਼ਾਦੇ, ਮਾਤਾਵਾਂ, ਪੂਰਾ ਪਰਿਵਾਰ, ਸਭ ਕੁਝ ਰਸਤੇ ਵਿੱਚ ਗਵਾ ਕੇ ਆ ਗਏ ਨੇ, ਪਰ बेगम की जगह शांति से ਪੁਰ ਗੁਰੂ ਗੋਬਿੰਦ। ਕਹਿੰਦੇ ਬੇਗਮ ਨੇ, ਕੋਈ ਚਿਹਰੇ ਤੇ ਗਮ ਪਛਤਾਵਾ ਨਹੀਂ ਹੈ, ਗਮ ਦੀ ਜਗ੍ਹਾ ਸ਼ਾਂਤੀ ਦੇ ਨਾਲ ਭਰੇ ਪਏ। ਕੋਈ ਕਾਹਲੀ ਨਹੀਂ, ਕੋਈ ਮਨ 'ਚ ਖਿੱਚੋਤਾਣ ਨਹੀਂ ਵੀ ਕੀ ਹੋ ਗਿਆ, ਕਿਵੇਂ ਕਰਾਂਗੇ, ਕੋਈ ਗੱਲਬਾਤ ਨਹੀਂ, ਬਸ ਅਕਾਲ ਪੁਰਖ ਦੇ ਭਾਣੇ ਤੇ ਖੜ੍ਹੇ। फरमाए वो सबसे नहीं मौका ये गजब का, पूरा यहीं कल होगा इरादा मेरे रब का। ਮਹਾਰਾਜ ਸਾਰੇ ਸਿੰਘਾਂ ਨੂੰ ਕਹਿੰਦੇ ਨਾ, ਸਿੰਘੋ, ਇਹ ਮੌਕਾ ਗਜ਼ਬ ਕਾ ਕਹੀਏ, ਗੁੱਸਾ ਕਰਨ ਦਾ ਨਹੀਂ ਹੈ। ਉਹ ਖੁਸ਼ ਹੋਵੋ, ਮਰਨਾ ਦੁਨੀਆ ਨੇ ਹੀ ਹੈ। ਕੋਈ ਸ਼ੂਗਰ ਨਾਲ ਮਰੇਗਾ, ਕੋਈ ਕੈਂਸਰ ਨਾਲ ਮਰੇਗਾ, ਕੋਈ ਮੰਜੇ 'ਚ ਪੈ ਕੇ ਮਰੇਗਾ, ਪਰ ਤੁਸੀਂ ਸ਼ਹਾਦਤ ਪਾਓਗੇ ਧਰਮ ਦੇ ਖਾਤਰ। ਤੁਹਾਡਾ ਲੋਕ ਪਰਲੋਕ ਸਵਰੇਗਾ, ਤੁਹਾਡੀਆਂ ਕੁੱਲਾਂ ਦਾ ਕਲਿਆਣ ਹੋਵੇਗਾ। ਸਿੰਘੋ, ਇਹ ਪਦਵੀਆਂ ਅੱਜ ਤੁਹਾਨੂੰ ਪਰਮੇਸ਼ਰ ਦੀ ਦਰਗਾਹ 'ਚੋਂ ਮਿਲਣੀਆਂ ਨੇ।
ਪੂਰਾ ਯਹੀ ਕੱਲ ਹੋਗਾ ਇਰਾਦਾ ਮੇਰੇ ਰੱਬ ਕਾ। ਕਲਗੀਧਰ ਕਹਿੰਦੇ, ਮੇਰੀ ਤਾਂ ਆਪ ਅਰਦਾਸ ਕੱਲ੍ਹ ਨੂੰ ਪੂਰੀ ਹੋਣੀ ਹੈ, ਜਿਹੜੀ ਮੈਂ ਕਦੋਂ ਦਾ ਕਰੀ ਜਾਂਦਾ, ਮੇਰੀ ਅਰਦਾਸ ਕੱਲ੍ਹ ਨੂੰ ਤੁਹਾਡੇ ਨਾਲ ਪੂਰੀ ਹੋਣੀ ਹੈ ਚਮਕੌਰ ਸਾਹਿਬ 'ਚ। ਅੱਗੇ ਪਾਤਸ਼ਾਹ ਹੁਣ ਚਮਕੌਰ ਵੱਲ ਨੂੰ ਫੋਕਸ ਕਰਕੇ ਸਿੰਘਾਂ ਨੂੰ ਕਹਿ ਰਹੇ, जिस खित्ते में हम कहते थे आना ये वही है, कल लुट के है जिस जगह से जाना ये वही है। ਮਹਾਰਾਜ ਕਹਿੰਦੇ, ਸਿੰਘੋ, ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਨਾ, ਆਪਾਂ ਇੱਕ ਖਿੱਤੇ 'ਚ ਜਾਣਾ, ਦਰਿਆ ਦੇ ਕਿਨਾਰੇ ਇੱਕ ਗੜ੍ਹੀ 'ਚ ਜਾਣਾ, ਤੁਹਾਨੂੰ ਕਹਿੰਦਾ ਹੁੰਦਾ ਸੀ ਨਾ, ਅੱਜ ਉਹ ਜਗ੍ਹਾ ਤੇ ਆਪਾਂ ਜਾਣਾ। जिस खित्ते में हम कहते थे आना ये वही है, ਜਿਹੜੇ ਖਿੱਤੇ 'ਚ ਮੈਂ ਤੁਹਾਨੂੰ ਆਉਣ ਬਾਰੇ ਕਹਿੰਦਾ ਸੀ ਨਾ, ਇਹ ਉਹ ਜਗ੍ਹਾ ਜਿੱਥੇ ਆਪਾਂ ਅੱਜ ਜਾਣਾ। कल लुट के है जिस जगह से जाना ये वही है। ਮਹਾਰਾਜ ਕਹਿੰਦੇ, ਕੱਲ੍ਹ ਨੂੰ ਮੈਂ ਆਪਣਾ ਸਰਬੰਸ ਲੁਟਾ ਕੇ ਜਿਹੜੀ ਜਗ੍ਹਾ ਤੋਂ ਜਾਊਂਗਾ ਨਾ, ਇਹ ਉਹੀ ਜਗ੍ਹਾ ਜਿੱਥੇ ਆਪਾਂ ਚੱਲੇ। जिस जा पे है बच्चों को कटाना ये वही है, मट्टी कहे देती है ठिकाना ये वही है। ਪਾਤਸ਼ਾਹ ਕਹਿੰਦੇ, ਮੇਰੇ ਦੋ ਸਾਹਿਬਜ਼ਾਦੇ ਮੇਰੇ ਸਰਬੰਸ ਦੇ ਵਿੱਚੋਂ ਅਜੇ ਦੋ ਬਾਕੀ ਨੇ, ਤੇ ਕੱਲ੍ਹ ਨੂੰ ਜਿਹੜੀ ਜਗ੍ਹਾ ਤੇ ਮੈਂ ਇਹਨਾਂ ਨੂੰ ਵੀ ਜੰਗ ਦੇ ਵਿੱਚ ਭੇਟ ਕਰਾਂਗਾ, ਇਹ ਉਹੀ ਟਿਕਾਣਾ ਚਮਕੌਰ ਸਾਹਿਬ ਜਿੱਥੇ ਆਪਾਂ ਆ ਰਹੇ ਹਾਂ। मट्टी कहे देती है ठिकाना ये वही है। ਸਾਹਿਬ ਕਹਿੰਦੇ, ਮੈਨੂੰ ਆ ਮਿੱਟੀ ਕਹਿ ਰਹੀ ਆ ਕਿ ਇਹੋ ਹੀ ਜਗ੍ਹਾ ਸਾਹਿਬ ਜੀ, ਸੱਚੇ ਪਾਤਸ਼ਾਹ, ਜਿੱਥੇ ਤੁਸੀਂ ਆਉਣਾ ਸੀ, ਮੈਂ ਉਹੀ ਹਾਂ। एक मोर्चे में फिर वही सरकार दर आए, जा पहुंचे अकाली वही सतगुर जिधर आए। ਕਹਿੰਦੇ ਹੁਣ ਸਾਹਿਬ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰ ਗਏ ਨੇ, ਚਮਕੌਰ ਗੜ੍ਹੀ ਦੇ, ਤੇ ਮੋਰਚੇ ਵੇਖ ਰਹੇ ਆ ਉੱਪਰ, ਕਿੱਥੋਂ ਤੀਰ ਚਲਾਉਣੇ ਆ, ਕਿੱਥੋਂ ਗੋਲੀ ਚੱਲੇਗੀ, ਕਿਹੜੇ ਪਾਸਿਓਂ ਫੌਜ ਚੜ੍ਹ ਸਕਦੀ ਹੈ, ਸਾਰਾ ਉਹ ਮੌਕਾ ਵੇਖ ਰਹੇ ਨੇ ਬਾਦਸ਼ਾਹ ਚਮਕੌਰ ਗੜ੍ਹੀ ਦਾ। एक मोर्चे में फिर वही सरकार दर आए। ਪਾਤਸ਼ਾਹ ਨਾ ਉੱਪਰਲੀ ਮੰਜ਼ਲ ਤੇ ਜਾ ਕੇ ਜਿਹੜੀ ਬੁਰਜੀ ਸੀ ਗੜ੍ਹੀ ਦੀ, ਉਹ ਮੋਰਚੇ ਨੂੰ ਠੋਕਰ ਕੇ ਵੇਖ ਰਹੇ ਤੀਰ ਦੀ ਨੋਕ ਨਾਲ। जा पहुंचे अकाली वही ਸਤਿਗੁਰ ਜਿੱਧਰ ਆਏ। ਤੇ ਮਗਰੇ ਹੀ ਬਾਦਸ਼ਾਹ ਦੇ ਹਜ਼ੂਰੀ ਸਿੰਘ ਸੇਵਕ ਅਜੀਤ ਸਿੰਘ, ਜੁਝਾਰ ਸਿੰਘ, ਦਇਆ ਸਿੰਘ, ਮਾਹਰ ਸਿੰਘ ਹੋਣੀਂ, ਉਹ ਵੀ ਮਗਰੇ ਹੀ ਚੜ੍ਹ ਕੇ ਉੱਪਰਲੀ ਛੱਤ ਤੇ ਪਾਤਸ਼ਾਹ ਕੋਲ ਪਹੁੰਚ ਗਏ। जब किले में जा उतरी थी सतगुर की सवारी, वाहेगुरु की फतेह दलेरों ने पुकारी।
ਜਦੋਂ ਸੱਚੇ ਪਾਤਸ਼ਾਹ ਚਮਕੌਰ ਗੜ੍ਹੀ 'ਚ ਉਤਰੇ, जब किले में जा उतरी थी सतगुर की सवारी, ਸਵਾਰੀ ਮਤਲਬ ਮਹਾਰਾਜ ਦਾ ਘੋੜਾ, ਜਦੋਂ ਗੜ੍ਹੀ 'ਚ ਉਤਰ ਗਿਆ, ਪਾਤਸ਼ਾਹ ਉੱਪਰਲੀ ਮੰਜ਼ਲ ਤੇ ਚਲੇ ਗਏ ਗੜ੍ਹੀ 'ਚ, ਨਾਲ ਸਿੰਘ ਵੀ ਚੜ੍ਹ ਗਏ। ਤੇ ਜਾ ਕੇ ਪਾਤਸ਼ਾਹ ਨੇ ਪੂਰਾ ਏਰੀਆ ਚਾਰੇ ਪਾਸੇ ਨਜ਼ਰ ਮਾਰ ਕੇ ਫਿਰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਦਲੇਰਾਂ ਨੇ ਫਿਰ ਉੱਥੇ ਅਕਾਲ ਅਕਾਲ ਜੈਕਾਰੇ ਗਜਾਏ ਤੇ ਫਤਿਹ ਗਜਾਏ। वो हमहमा शेरों का, वो आवाज थी भारी, थर्रा गया चमकौर, हुआ जलजला तारी। वो हमहमा शेरों का। ਇੱਕ ਸ਼ੇਰ ਜੰਗਲ 'ਚ ਆ ਜੇ ਨਾ, ਜਿੱਥੇ ਮਿਰਗ ਮੁਰਗ ਜੇ ਦੌੜ ਜਾਂਦੇ ਆ, ਉੱਥੇ ਉਹਦੀ ਦਹਾੜ ਸੁਣ ਕੇ ਰੁੱਖਾਂ ਬਿਰਖਾਂ ਤੋਂ ਪੰਛੀ ਵੀ ਉੱਡ ਜਾਂਦੇ ਨੇ। ਤੇ ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ, ਉੱਥੇ ਕੀ ਮੌਕਾ ਬਣਿਆ ਹੋਵੇਗਾ, ਇਹ ਦੇਖੋ। ਜਿੱਥੇ ਸਾਰੇ ਹੀ ਇੱਕ ਸੇ ਬੜ੍ਹਕਰ ਏਕ ਨੇ, ਦਇਆ ਸਿੰਘ, ਹਿੰਮਤ ਸਿੰਘ, ਮਾਨ ਸਿੰਘ ਵਰਗੇ ਜੰਗੀ ਜਰਨੈਲ, ਅਜੀਤ ਸਿੰਘ ਵਰਗੇ ਸ਼ਾਹੀ ਸਰਦਾਰ, ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ, ਕਿਹੋ ਜਿਹਾ ਨਜ਼ਾਰਾ ਹੋਵੇਗਾ ਸਾਧ ਸੰਗਤ। ਕਹਿੰਦੇ वो हमहमा शेरों का, हुआ जलजला भारी। ਤੇ ਜਦੋਂ ਅਕਾਲ ਅਕਾਲ ਗਜਾਈ ਨਾ, ਕਹਿੰਦੇ ਇੱਕ ਵਾਰੀ ਗੜ੍ਹੀ ਕੰਬ ਗਈ। थर्रा गया चमकौर, ਪੂਰਾ ਚਮਕੌਰ ਦਾ ਇਲਾਕਾ ਹੀ ਕੰਬ ਗਿਆ। हुआ जलजला तारी, ਤੇ ਜਲਜਲਾ ਹੁੰਦਾ ਕਹਿੰਦੇ ਭੁਚਾਲ, ਜਿਵੇਂ ਭੁਚਾਲ ਆਉਂਦਾ ਨਾ, ਹਿੱਲ ਜਾਂਦਾ ਸਭ ਕੁਝ, ਘਰ-ਬਾਰ ਛੱਡ ਕੇ ਮੈਦਾਨ 'ਚ ਭੱਜਣ ਲੱਗ ਜਾਂਦੇ ਵੀ ਬਾਹਰ ਨਿਕਲ ਜਾਓ ਤੇ ਵਿੱਚੇ ਹੀ ਨਾ ਦੱਬੇ ਜਾਈਏ। ਕਹਿੰਦੇ ਇਉਂ ਇੱਕ ਵਾਰੀ ਚਮਕੌਰ ਦੀ ਜਗ੍ਹਾ ਕੰਬ ਗਈ ਸੀ।